SC ST act reservation ਦੇ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦੇ ਵਿਰੁੱਧ 'ਚ ਭੀਮ ਸੈਨਾ ਵੱਲੋਂ ਭਾਰਤ ਬੰਦ ਦੀ ਕਾਲ ਕੀਤੀ ਗਈ ਸੀ ਤੇ ਇੱਥੇ ਤੇ ਫਿਲਹਾਲ ਨਾਮ ਮਾਤਰ ਹੀ ਇਹਦਾ ਅਸਰ ਆ। ਬਾਕੀ ਪੁਲਿਸ ਵੱਲੋਂ ਜਿਹੜੇ ਆ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਆ।
ਹੁਣ ਜਥੇਬੰਦੀ ਨੇ ਤੁਹਾਡੇ ਨਾਲ ਕੋਈ ਗੱਲਬਾਤ ਵੀ ਕੀਤਾ ਆ ਕੇ ਜਾਂ?
ਹਾਂ, ਜਥੇਬੰਦੀ ਸਾਡੇ ਅਫਸਰ ਸਮਾਨ ਦੇ ਟੱਚ ਦੇ ਵਿੱਚ ਆ, ਉਹ ਕਰ ਰਹੇ ਨੇ ਗੱਲ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਨੇ ਤੇ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਸ਼ਹਿਰ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜੀ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਵਾਸਤੇ ਅਸੀਂ ਫਲੈਗ ਮਾਰਚ ਕਰ ਰਹੇ ਹਾਂ।
ਲੋਕੀ ਵੀ ਸਫੋਪੰਜ ਦੇ ਵਿੱਚ ਬੈਠੇ ਨੇ ਕਿ ਕਿਤੇ ਜਾਣ ਵੱਲੋਂ ਵੀ ਆਹ ਬੱਸਾਂ ਬੰਦ ਨੇ ਜਾਂ ਗੁਰਦਾਸਪੁਰ ਸ਼ਹਿਰ ਬੰਦ ਆ, ਕੋਈ ਇੱਦਾਂ ਦਾ ਹੈ ਜੀ ਕੋਈ?
ਹਾਂ, ਨਹੀਂ, ਲੋਕਾਂ ਦੇ ਵਿੱਚ ਤੇ ਇਸ ਚੀਜ਼ ਦੀ ਹੈਗੀ ਹੈ ਥੋੜੀ, ਪਰ ਸਾਡੇ ਵੱਲੋਂ ਅਪੀਲ ਆ ਵੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਗੀ, ਆਪਾਂ ਆਪਣੇ ਜਿਹੜੇ ਕੰਮਕਾਰ ਜਿਹੜੇ ਕਰ ਰਹੇ ਆ ਉਹ ਕਰਨ ਤੇ ਅਸੀਂ ਜਿਹੜੇ ਆ ਉਹਨਾਂ ਦੀ ਸੁਰੱਖਿਆ ਦੇ ਵਿੱਚ ਹਾਜ਼ਰ ਹਾਂ।
ਦੁਕਾਨਦਾਰਾਂ ਦਾ ਕਹਿਣਾ ਕਿ ਜੇ ਕੋਈ ਬੰਦ ਦੀ ਕਾਲ ਬੰਦ ਕਰਵਾਉਣ ਆਉਂਦਾ ਵਾ ਤਾਂ ਅਸੀਂ ਬਿਲਕੁਲ ਬੰਦ ਨਹੀਂ ਕਰਾਂਗੇ। ਤੁਹਾਨੂੰ ਲੱਗਦਾ ਨਹੀਂ ਐਸੇ ਨਾਲ ਜੇ ਕੋਈ ਬੰਦ ਕਰਾਉਣ ਜਾਂਦਾ ਟਕਰਾਅ ਵੀ ਹੋ ਸਕਦਾ ਉਹਨਾਂ ਨਾਲ, ਦੁਕਾਨਦਾਰਾਂ ਨਾਲ?
ਨਹੀਂ, ਇਹ ਟਕਰਾਅ ਤੇ ਨਹੀਂ ਹੋਣਾ ਚਾਹੀਦਾ। ਇਹ ਤੇ ਅਸੀਂ ਜਿਹੜਾ ਇੰਨਾ ਫਲੈਗ ਮਾਰਚ ਕਰ ਰਹੇ ਆ, ਇਹ ਇਸੇ ਕਰਕੇ ਕਰ ਰਹੇ ਆ ਵੀ ਜੇ ਕੋਈ ਟਕਰਾਅ ਦੀ ਜਿੱਥੇ ਕਿਤੇ ਸਥਿਤੀ ਪੈਦਾ ਹੁੰਦੀ ਆ, ਉੱਥੇ ਸਮਝਾ ਬੁਝਾ ਕੇ ਅਸੀਂ ਇਹਨੂੰ ਜਿਹੜਾ ਆ ਉਹਨੂੰ ਠੀਕ ਕਰਾਂਗੇ।
ਫਿਲਹਾਲ ਗੁਰਦਾਸਪੁਰ 'ਚ ਬੰਦ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ?
ਨਹੀਂ, ਇੱਥੇ ਤੇ ਫਿਲਹਾਲ ਜਿਹੜਾ ਨਾ ਮਾਤਰ ਅਸਰ ਆ ਵੇਖਣ ਲਈ।
ਬਾਹਰੋਂ ਵੀ ਕੋਈ ਫੋਰਸ ਮੰਗਾਈ ਹੈ ਜੀ ਗੁਰਦਾਸਪੁਰ ਦੇ ਵਿੱਚ?
ਨਹੀਂ, ਇਹ ਸਾਡੀ ਡਿਸਟ੍ਰਿਕਟ ਵਾਈਜ਼ ਜਿਹੜੀਆਂ ਸਾਰੀਆਂ ਫੋਰਸਸ ਨੇ ਆਪਣੇ ਆਪਣੇ ਜ਼ਿਲ੍ਹੇ 'ਚ ਲੱਗੀਆਂ।